ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹ ਅੰਮ੍ਰਿਤਾ ਪ੍ਰੀਤਮ ਜੀ ਦੀ ਕਲਮ ਤੋਂ ਹੈ। ਅੰਮ੍ਰਿਤਾ ਪ੍ਰੀਤਮ ਜੀ ਬਾਰੇ ਸਾਰੇ ਹੀ ਜਿੰਨੇ ਵੀ ਜਿਹੜੇ ਹਨ ਪੰਜਾਬੀ ਪਾਠਕ ਭਲੀ ਭਾਂਤ ਜਾਣਦੇ ਹਨ, ਪਰ ਫਿਰ ਵੀ ਮੈਂ ਉਹ ਕਵਿਤਾ ਆਪ ਜੀ ਨਾਲ ਸਾਂਝੀ ਕਰਨ ਤੋਂ ਪਹਿਲਾਂ, ਆਖਾਂ ਵਾਰਿਸ ਸ਼ਾਹ ਨੂੰ, ਇਹ ਕਵਿਤਾ ਸਾਂਝੀ ਕਰਨ ਤੋਂ ਪਹਿਲਾਂ ਮੈਂ ਆਪ ਜੀ ਨਾਲ ਉਹਨਾਂ ਦੇ ਜੀਵਨੀ ਦੀ ਤੇ ਥੋੜ੍ਹੀ ਜਿਹੀ ਝਾਤ ਪਾਉਣਾ ਚਾਹੁੰਦਾ ਹਾਂ, ਬਹੁਤ ਹੀ ਸੰਖੇਪ। ਉਸ ਤੋਂ ਬਾਅਦ ਮੈਂ ਆਪ ਜੀ ਨਾਲ ਕਵਿਤਾ ਵੀ ਸ਼ੁਰੂ ਕਰਾਂਗਾ, ਸਾਂਝੀ ਕਰਾਂਗਾ। ਅੰਮ੍ਰਿਤਾ ਪ੍ਰੀਤਮ ਜੀ ਪੰਜਾਬੀ ਸਾਹਿਤ ਦਾ ਇੱਕ ਗੌਰਵਮਈ ਹਸਤਾਖਰ ਹੈ। ਅੰਮ੍ਰਿਤਾ ਪ੍ਰੀਤਮ ਦੇ ਆਗਮਨ ਨਾਲ ਪੰਜਾਬੀ ਸਾਹਿਤ ਵਿੱਚ ਇੱਕ ਨਾਰੀਵਾਦੀ ਕਵਿੱਤਰੀ ਦਾ ਪ੍ਰਵੇਸ਼ ਹੁੰਦਾ ਹੈ। ਇਹ ਤੋਂ ਭਾਵ ਕਿ ਇਸ ਤੋਂ ਪਹਿਲਾਂ, ਅੰਮ੍ਰਿਤਾ ਪ੍ਰੀਤਮ ਜੀ ਤੋਂ ਪਹਿਲਾਂ ਕੋਈ ਵੀ ਜਿਹੜੀ ਔਰਤ ਹੈ ਉਹ ਲਿਖਾਰੀ ਨਹੀਂ ਸੀ ਹੋਈ, ਇਹ ਪਹਿਲੀ ਔਰਤ ਸੀ। ਉਹਨਾਂ ਦਾ ਜਨਮ ਇਕੱਤੀ ਅਗਸਤ ਉੱਨੀ ਸੌ ਉੱਨੀ ਈਸਵੀ ਨੂੰ ਗੁਜਰਾਂਵਾਲਾ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਪਿਤਾ ਸਰਦਾਰ ਕਰਤਾਰ ਸਿੰਘ ਹਿਤਕਾਰੀ ਅਤੇ ਬੀਬੀ ਰਾਜ ਕੌਰ ਦੇ ਗ੍ਰਹਿ ਵਿਖੇ ਹੋਇਆ। ਦਸ ਕੁ ਵਰ੍ਹਿਆਂ ਦੀ ਅੰਮ੍ਰਿਤਾ ਪ੍ਰੀਤਮ ਹੋਈ ਤਾਂ ਉਸ ਦੀ ਮਾਂ ਦਾ ਦੇਹਾਂਤ ਹੋ ਗਿਆ। ਉਸ ਦੀ ਪਰਵਰਿਸ਼ ਉਸਦੇ ਪਿਤਾ ਨੇ ਪਿਤਾ ਜੀ ਨੇ ਹੀ ਕੀਤੀ, ਭਾਵ ਮਾਂ ਬਣ ਕੇ ਵੀ ਅਤੇ ਪਿਓ ਬਣ ਕੇ ਵੀ। ਅੰਮ੍ਰਿਤਾ ਜੀ ਨੇ ਉੱਨੀ ਸੌ ਬੱਤੀ ਈਸਵੀ ਵਿੱਚ ਵਿਦਵਾਨੀ ਅਤੇ ਉੱਨੀ ਸੌ ਤੇਤੀ ਈਸਵੀ ਵਿੱਚ ਗਿਆਨੀ ਦੀ ਪ੍ਰੀਖਿਆ ਪਾਸ ਕਰ ਲਈ। ਇਸ ਤਰ੍ਹਾਂ ਤੇਰ੍ਹਾਂ ਚੌਦਾਂ ਵਰ੍ਹਿਆਂ ਦੀ ਕਿਸ਼ੋਰ ਅਵਸਥਾ ਵਿੱਚ, ਭਾਵ ਬਚਪਨੀ ਅਵਸਥਾ, ਪੰਜਾਬੀ ਸਾਹਿਤ ਨਾਲ ਉਹਨਾਂ ਦਾ ਨਾਤਾ ਜੁੜ ਗਿਆ। ਅੰਮ੍ਰਿਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੇ ਪੂਰੀ ਜ਼ਿੰਮੇਵਾਰੀ ਅਤੇ ਆਪਣੇ ਦੁਲਾਰ ਨਾਲ ਪਾਲਿਆ ਪੋਸਿਆ। ਅੰਮ੍ਰਿਤਾ ਪ੍ਰੀਤਮ ਬਹੁਤ ਸਾਰੀਆਂ ਕਲਾਵਾਂ ਜਿਵੇਂ ਕਿ ਫੋਟੋਗ੍ਰਾਫੀ, ਨ੍ਰਿਤ, ਸੰਗੀਤ ਆਦਿ ਵਿੱਚ ਆਦਿ ਵਿੱਚ ਦਿਲਚਸਪੀ ਰੱਖਣ ਵਾਲੀ ਬਹੁ ਆਯਾਮੀ ਸ਼ਖਸੀਅਤ ਸਨ।
ਅਜੇ ਉਹ ਸਤਾਰਾਂ ਕੁ ਵਰ੍ਹਿਆਂ ਦੇ ਦੀ ਹੀ ਸੀ ਕਿ ਪਿਤਾ ਨੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਉਹਨਾਂ ਦਾ ਵਿਆਹ ਆਪਣੀ ਭੈਣ ਦੇ ਪੁੱਤਰ ਸਰਦਾਰ ਪ੍ਰੀਤਮ ਸਿੰਘ ਕਵਾਤੜਾ ਨਾਲ ਇੱਕ ਦਸੰਬਰ ਉੱਨੀ ਸੌ ਛੱਤੀ ਨੂੰ ਕਰ ਦਿੱਤਾ। ਅੰਮ੍ਰਿਤਾ ਜੀ ਦੇ ਘਰ ਬੇਟਾ ਨਵਰਾਜ ਅਤੇ ਬੇਟੀ ਕੰਦਲਾ ਨੇ ਜਨਮ ਲਿਆ। ਉਸ ਦਾ ਪਤੀ ਸਰਦਾਰ ਪ੍ਰੀਤਮ ਸਿੰਘ ਭਾਵੇਂ ਸਾਹਿਤਕ ਰੁਚੀਆਂ ਵਾਲਾ ਵਿਅਕਤੀ ਤਾਂ ਨਹੀਂ ਸੀ, ਪਰੰਤੂ ਉਹ ਅੰਮ੍ਰਿਤਾ ਦੇ ਸਿਰਜਣਾਤਮਕ ਕਾਰਜ ਵਿੱਚ ਬਹੁਤੀ ਦਖਲਅੰਦਾਜ਼ੀ ਵੀ ਨਹੀਂ ਸੀ ਕਰਦਾ। ਵਿਆਹ ਤੋਂ ਇੱਕ ਦੋ ਵਰ੍ਹਿਆਂ ਬਾਅਦ ਹੀ ਅੰਮ੍ਰਿਤਾ ਨੇ ਪ੍ਰੀਤਮ ਦੇ ਨਾਂ ਦਾ ਅੰਗ ਬਣਾ ਲਿਆ, ਭਾਵ ਅੰਮ੍ਰਿਤਾ ਕੌਰ ਤੋਂ ਅੰਮ੍ਰਿਤਾ ਪ੍ਰੀਤਮ ਉਹ ਲਿਖਣ ਲੱਗ ਗਏ, ਜਿਹੜਾ ਕਿ ਅੱਗੇ ਚੱਲ ਕੇ ਬਹੁਤ ਅੱਗੇ ਜਾਣੀ ਕਿ ਉਹਨਾਂ ਨੇ ਅੰਮ੍ਰਿਤਾ ਅਮਰੋਜ਼ ਵੀ ਨਾਮ ਅਪਣਾਇਆ, ਪਰ ਜ਼ਿਆਦਾ ਅਸੀਂ ਸਾਰੇ ਹੀ ਅੰਮ੍ਰਿਤਾ ਪ੍ਰੀਤਮ ਜੀ ਉਹਨਾਂ ਨੂੰ ਕਹਿੰਦੇ ਹਾਂ। ਅਤੇ ਲਗਭਗ ਪੈਂਹਠ ਵਰ੍ਹੇ ਉਹ ਅੰਮ੍ਰਿਤਾ ਪ੍ਰੀਤਮ ਦੇ ਨਾਂ ਨਾਲ ਜਾਂਦੀ ਰਹੀ ਅਤੇ ਦੋ ਹਜ਼ਾਰ ਪੰਜ ਈਸਵੀ ਨੂੰ, ਭਾਵ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਉਹ ਇਸ ਪਲੈਨਟ ਨੂੰ ਅਤੇ ਆਪਣੇ ਪਾਠਕਾਂ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀਆਂ ਮੈਂ ਤੁਹਾਡੇ ਨਾਲ ਕੁਛ ਪ੍ਰਾਪਤੀਆਂ ਸਾਂਝੀਆਂ ਕਰਦਾ ਹਾਂ। ਵੈਸੇ ਤਾਂ ਉਹਨਾਂ ਨੂੰ ਇੰਨੇ ਇਨਾਮ ਉਹਨਾਂ ਦੀ ਝੋਲੀ ਦੇ ਵਿੱਚ ਪਏ ਕਿ ਕਈ ਕਮਰੇ ਭਰ ਜਾਂਦੇ ਹੋਣਗੇ ਜਾਂ ਭਰੇ ਹੋਣਗੇ, ਪਰ ਕੁਛ ਜਿਹੜੇ ਵ ਵੱਡੇ ਜਿਹੜੇ ਉਹਨਾਂ ਦੇ ਇਨਾਮ ਉਹਨਾਂ ਨੇ ਹਾਸਲ ਕੀਤੇ ਜਾਂ ਉਹਨਾਂ ਦੇ ਝੋਲੀ ਵਿੱਚ ਪਈਆਂ, ਉਹ ਮੈਂ ਆਪ ਜੀ ਨਾਲ ਸਾਂਝੇ ਕਰਦਾ ਹਾਂ। ਸਭ ਤੋਂ ਪਹਿਲਾਂ ਮੈਂ ਇਹ ਵੀ ਦੱਸਦਾ ਜਾਵਾਂ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤਕਰੀਬਨ ਉਹਨਾਂ ਦੀਆਂ ਨੌ ਕਿਤਾਬਾਂ ਛਪ ਚੁੱਕੀਆਂ ਸਨ ਅਤੇ ਸਾਰੀਆਂ ਦਾ ਮੇਰਾ ਖਿਆਲ ਹੈ ਸੌ ਤੋਂ ਉੱਪੇ ਉੱਪਰ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਈਆਂ ਹੋਣਗੀਆਂ। ਅੰਮ੍ਰਿਤਾ ਪ੍ਰੀਤਮ ਜੀ ਨੂੰ ਉੱਨੀ ਸੌ ਸਤਵੰਜਾ ਵਿੱਚ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਜਿਹੜਾ ਉਹ ਮਿਲਿਆ। ਉੱਨੀ ਸੌ ਉਣਹੱਤਰ ਵਿੱਚ ਪਦਮ ਸ਼੍ਰੀ, ਉੱਨੀ ਸੌ ਬਿਆਸੀ ਵਿੱਚ ਭਾਰਤੀ ਗਿਆਨਪੀਠ, ਉੱਨੀ ਸੌ ਛਿਆਸੀ ਵਿੱਚ ਉਹ ਰਾਜ ਸਭਾ ਦੇ ਮੈਂਬਰ ਵੀ ਬਣੇ। ਤਕਰੀਬਨ ਛੇ ਯੂਨੀਵਰਸਿਟੀਆਂ ਉਸੇ ਹੀ ਸਾਲ ਤਕਰੀਬਨ ਛੇ ਯੂਨੀਵਰਸਿਟੀਆਂ ਡੀ ਲਿਟ ਦੀ ਉਪਾਧੀ ਵੀ ਉਹਨਾਂ ਨੇ ਹਾਸਲ ਕੀਤੀ ਅਤੇ ਦੋ ਹਜ਼ਾਰ ਦੋ ਵਿੱਚ ਪੰਜਾਬ ਸਰਕਾਰ ਵੱਲੋਂ ਲਾਈਫ ਟਾਈਮ ਅਚੀਵਮੈਂਟ ਵੀ ਉਹਨਾਂ ਨੇ ਹਾਸਲ ਕੀਤਾ ਅਤੇ ਆਖਰੀ ਵਰ੍ਹਿਆਂ ਵਿੱਚ ਪਦਮ ਵਿਭੂਸ਼ਣ ਅਵਾਰਡ ਵੀ ਉਹਨਾਂ ਨੇ ਪ੍ਰਾਪਤ ਕੀਤਾ।
ਤੇ ਬਾਕੀ ਨਾਗਮਣੀ ਨੂੰ ਸਾਰੇ ਹੀ ਜਾਣਦੇ ਹਨ ਕਿ ਉਹਨਾਂ ਨੇ ਨਾਗਮਣੀ ਜਿਹੜਾ ਪੇਪਰ ਆ ਬਹੁਤ ਹੀ ਜ਼ਿਆਦਾ ਪੰਜਾਬੀ ਪਾਠਕਾਂ ਦੇ ਵਿੱਚ ਜਿਹੜਾ ਉਹਨੂੰ ਪਸੰਦ ਕੀਤਾ ਗਿਆ, ਪਰ ਉਹਨਾਂ ਦੇ ਮੌਤ ਤੋਂ ਬਾਅਦ ਉਹ ਨਾਗਮਣੀ ਛਪਣੋਂ ਬੰਦ ਹੋ ਗਿਆ ਸੀ। ਮੈਂ ਆਪ ਖੁਦ ਉਹਦਾ ਲਾਈਫ ਮੈਂਬਰ ਸੀ। ਪਹਿਲਾਂ ਮੇਰਾ ਜਿਹੜਾ ਦੋਸਤ ਹੈ, ਜਿਹੜਾ ਕਿ ਇਸ ਦੁਨੀਆ 'ਤੇ ਹੁਣ ਨਹੀਂ, ਸਰਦਾਰ ਪਰਮਪਾਲ ਜੀ ਢਿੱਲੋਂ, ਉਹ ਮੈਨੂੰ ਤਕਰੀਬਨ ਨਾਗਮਣੀ, ਪ੍ਰੀਤਲੜੀ, ਆਰਸੀ ਬਾਈ ਪੋਸਟ ਦੋ ਤਿੰਨ ਮਹੀਨੇ ਬਾਅਦ ਇਕੱਠੀਆਂ ਉਹ ਮੈਨੂੰ ਭੇਜਦੇ ਰਹੇ। ਉਦੋਂ ਬਾਅਦ ਫਿਰ ਮੈਂ ਨਾਗਮਣੀ ਦਾ ਜਿਹੜਾ ਉਹ ਲਾਈਫ ਮੈਂਬਰ ਵੀ ਬਣਿਆ ਕੁਛ ਸਾਲਾਂ ਬਾਅਦ ਹੀ। ਅਤੇ ਆਓ ਤੁਹਾਡੇ ਨਾਲ ਉਹਨਾਂ ਦੀ ਜਿਹੜੀ ਮੈਂ ਆਖਾਂ ਵਾਰਿਸ ਸ਼ਾਹ ਨੂੰ ਉਹ ਸਾਂਝੀ ਕਰਦਾ ਹਾਂ, ਜਿਹੜੀ ਕਿ ਅੱਜ ਪੰਜਾਬ ਦੇ ਅਤੇ ਪਾਕਿਸਤਾਨ ਦੇ ਉਹੀ ਹਾਲਾਤ ਹੋਏ ਹਨ ਜਾਂ ਹੋ ਰਹੇ ਹਨ। ਆਖਾਂ ਵਾਰਿਸ ਸ਼ਾਹ ਨੂੰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਕਿਉਂਕਿ ਜਿਹੜੀ ਉਹਨਾਂ ਨੇ ਹੀਰ ਰਾਂਝਾ ਲਿਖੀ, ਮੇਰਾ ਖਿਆਲ ਹੈ ਕਿ ਵਾਰਿਸ ਸ਼ਾਹ ਨੇ ਇੱਕੋ ਹੀ ਕਿਤਾਬ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਲਿਖੀ ਹੈ, ਉਹੀ ਦੇ ਨਾਲ ਹੀ ਉਹ ਇੰਨੇ ਮਸ਼ਹੂਰ ਹੋਏ, ਕਿਉਂਕਿ ਇਸ਼ਕ ਦੀ ਗੱਲ ਸੀ ਹੀਰ ਤੇ ਰਾਂਝੇ ਦੀ। ਅਤੇ ਅੰਮ੍ਰਿਤਾ ਪ੍ਰੀਤਮ ਜੀ ਕਹਿੰਦੇ ਨੇ ਕਿ ਹੁਣ ਭਾਈ ਅਗਲਾ ਵਰਕਾ ਫੋਲ, ਉਹ ਸਬਜੈਕਟ ਜਿਹੜਾ ਕਲੋਜ਼ ਕਰਕੇ ਹੁਣ ਅੱਜ ਦਾ ਜਿਹੜਾ ਸਬਜੈਕਟ ਹੈ ਨਾ, ਇਹਦੇ 'ਤੇ ਲਿਖ, ਉਹਦੀ ਕਬਰ ਨੂੰ ਸੰਬੋਧਨ ਕਰਦੇ ਨੇ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਕੀ ਕਹਿੰਦੀਆਂ ਨੇ? ਇੱਕ ਧੀ ਕਿਹੜੀ? ਜਿਹੜੀ ਕਿ ਹੀਰ ਸੀ, ਜਿਹੜੀ ਕਿ ਉਹਨਾਂ ਨੇ ਹੀਰ ਲਿਖੀ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਵੇ ਦਰਦਮੰਦਾਂ ਦਿਆ ਦਰਦੀਆ ਉੱਠ ਤੱਕ ਆਪਣਾ ਪੰਜਾਬ। ਅੱਜ ਬੇਲੇ ਲਾਸ਼ਾਂ ਵਿਛੀਆਂ, ਭਾਵ ਦਰਿਆਵਾਂ ਦੇ ਕੰਢਿਆਂ 'ਤੇ, ਤੇ ਲਹੂ ਦੀ ਭਰੀ ਚਨਾਬ, ਉਹਨਾਂ ਦੇ ਨਾਲ ਜਿਹੜੀ ਹੈਗਾ ਚਨਾਬ ਦਰਿਆ ਜਿਹੜਾ ਉਹ ਲਹੂ ਨਾਲ ਭਰ ਚੁੱਕਿਆ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ, ਭਾਰ ਪੰਜਾਂ ਹੀ ਦਰਿਆਵਾਂ ਵਿੱਚ ਭਾਰ, ਭਾਵ ਸਾਰੇ ਪੰਜਾਬ ਦੇ ਵਿੱਚ, ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਇਸ ਜ਼ਰਖੇਜ਼ ਜ਼ਮੀਨ 'ਤੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ।
ਵਿਆਹ ਵਲੀਸੀ ਵਾ ਫਿਰ, ਵਿਆਹ ਵਲੀਸੀ ਪਰ ਜ਼ਹਿਰੀਲੀ ਹਵਾ ਜਿਹੜੀ ਕਿ ਇੱਕ ਉਹ ਫੈਲਾਈ ਗਈ ਹਿੰਦੂਆਂ ਦੇ ਵਿੱਚ, ਸਿੱਖਾਂ ਵੀਰਾਂ ਦੇ ਵਿੱਚ, ਮੁਸਲਮਾਨ ਵੀਰਾਂ ਦੇ ਵਿੱਚ, ਜਿਹੜੀ ਉਹ ਵਾ ਫੈਲਾਈ ਨਾ ਉਸ ਸਮੇਂ ਦੇ ਵਿੱਚ। ਵਿਆਹ ਵਲੀਸੀ ਵਾ ਫਿਰ ਵਣ ਵਣ ਵਗੀ ਜਾ, ਉਹਨੇ ਹਰ ਇੱਕ ਵਾਂਸ ਦੀ ਵੰਝਲੀ ਦਿੱਤੀ ਨਾਗ ਬਣਾ, ਕਿ ਹਰ ਇੱਕ ਆਦਮੀ ਨੂੰ। ਪਹਿਲਾ ਡੰਗ ਮਦਾਰੀਆਂ ਮੰਤਰ ਗਏ ਗੁਆਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ। ਨਾਗਾਂ ਕੀਲੇ ਲੋਕ ਮੂੰਹ, ਬਸ ਫਿਰ ਡੰਗ ਹੀ ਡੰਗ, ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਜਦੋਂ ਲਾਸ਼ਾਂ ਵਿਛ ਗਈਆਂ, ਜਦੋਂ ਕਤਲ ਹੀ ਹੋ ਗਏ, ਉਹ ਜਿਸਮ ਜਿਹੜੇ ਆ ਉਹ ਤਾਂ ਨੀਲੇ ਹੋਣੇ ਹੀ ਸੀ। ਗਲੀਓਂ ਟੁੱਟੇ ਗੀਤ, ਫਿਰ ਤਰਕੜਿਓਂ ਟੁੱਟੀ ਤੰਦ, ਤਰਿੰਜਣੋਂ ਟੁੱਟੀਆਂ ਸਹੇਲੀਆਂ, ਚਰਖੜੇ ਕੂਕਰ ਬੰਦ। ਉਹ ਚਰਖਿਆਂ ਦੀ ਜਿਹੜੀ ਘੂਕ ਸੀ ਨਾ, ਜਿਹੜੀਆਂ ਤਰਿੰਜਣਾਂ ਲੱਗਦੀਆਂ ਸੀ, ਉਹ ਤਾਂ ਹੀ ਉਸ ਵੇਲੇ, ਕਿਉਂਕਿ ਹਿੰਦੂ ਭੈਣਾਂ, ਸਿੱਖ ਭੈਣਾਂ, ਮੁਸਲਮਾਨ ਭੈਣਾਂ, ਉਹ ਸਾਰੀਆਂ ਰਲ ਕੇ ਤਰਿੰਜਣਾਂ 'ਤੇ ਹੁੰਦੀਆਂ ਸੀ, ਅਤੇ ਉਦੋਂ ਸਾਰੇ ਵੱਖ ਵੱਖ ਹੋ ਗਏ ਅਤੇ ਫਿਰ ਉਹ ਕੂਕਰ ਤਾਂ ਜਿਹੜੀ ਚਰਖਿਆਂ ਦੀ ਉਹ ਬੰਦ ਹੋਣੀ ਹੋਣੀ ਸੀ। ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ, ਸਣੇ ਡਾਹ ਲਈਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਸਣੇ ਸੇਜ ਦੇ ਬੇੜੀਆਂ ਲੁੱਡਣ, ਲੁੱਡਣ ਇੱਕ ਮਲਾਹ ਹੋਇਆ ਜਿਹਦੀ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਇਹ ਲਾਈਨਾਂ ਪੜ੍ਹ ਕੇ ਮੈਨੂੰ ਕਿ ਉਹਨੇ ਬੇੜੀਆਂ ਰੋੜ੍ਹਤੀਆਂ ਅਤੇ ਉਹਨੂੰ ਬਚਾਵੇ ਕੌਣ, ਮੈਨੂੰ ਉਹ ਲਾਈਨਾਂ ਯਾਦ ਆਈਆਂ ਇੱਕ ਗਾਣੇ ਦੀਆਂ। ਬਹੁਤ ਹੀ ਗਾਣਾ ਮਸ਼ਹੂਰ ਹੋਇਆ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਕਿ ਜਬ ਮਾਝੀ ਹੀ ਨਈਆ ਡੋਬੇ ਤਾਂ ਉਸੇ ਕੌਣ ਬਚਾਏ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ, ਵੇ ਉਹ ਵੰਝਲੀ ਗਈ ਗੁਆਚ, ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਸ ਦੀ ਜਾਚ। ਰਾਂਝੇ ਦੇ ਸਭ ਵੀਰ ਭਾਵ ਸਾਰੇ ਪੰਜਾਬ ਦੇ ਜਿਹੜੇ ਲੋਕ ਸਨ, ਵਿੱਚੇ ਮੁਸਲਮਾਨ, ਵਿੱਚੇ ਹਿੰਦੂ, ਵਿੱਚੇ ਸਿੱਖ ਵੀਰ, ਉਹਨਾਂ ਨੂੰ ਸੰਬੋਧਨ ਕੀਤਾ ਅੰਮ੍ਰਿਤਾ ਪ੍ਰੀਤਮ ਜੀ ਨੇ। ਧਰਤੀ 'ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਮਜ਼ਾਰ ਤੋਂ ਭਾਵ ਕਬਰਾਂ ਵਿੱਚ, ਸਿਵਿਆਂ ਵਿੱਚ। ਅੱਜ ਸਭੇ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੱਜ ਲਈ ਇੰਨਾ ਹੀ, ਤੇ ਮੇਰੀ ਆਪ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਆਖਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।